ਵੱਡੇ ਪਰਦੇ ਤੇ ਅੱਜ ਤੁਸੀਂ ਆਪਦੇ ਆਪ ਨੂੰ ਵੀ ਦੇਖਿਆ, ਇੱਕ ਮੂਵੀ 'ਚ ਰੋਲ ਵੀ ਕੀਤਾ, ਤੇ ਉਹ ਕਿੱਦਾਂ ਮਹਿਸੂਸ ਹੋ ਰਿਹਾ ਜ਼ਿੰਦਗੀ?
ਬਹੁਤ ਹੀ ਵਧੀਆ ਹੋ ਰਿਹਾ। ਮੈਂ ਤਾਂ ਕਹਿੰਦਾ ਜਿੰਨੇ ਗੀਤਕਾਰ ਨੇ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ, ਨਹੀਂ ਤਾਂ ਗੀਤਕਾਰਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਜੇ ਪਰਦੇ ਦੇ ਪਿੱਛੇ ਰਹਿ ਜਾਂਦੇ। ਮੈਂ ਤਾਂ ਇਹੀ ਕਹਿਣਾ ਕਿ ਗੀਤਕਾਰ ਨੂੰ ਅੱਗੇ ਫੇਸ ਵੈਲਿਊ ਹੋਣੀ ਚਾਹੀਦੀ, ਨਹੀਂ ਤਾਂ ਗੀਤਕਾਰ ਦੀ ਜ਼ਿੰਦਗੀ ਰੁਲ ਜਾਂਦੀ ਪਿੱਛੇ, ਪਤਾ ਹੀ ਨਹੀਂ ਚੱਲਦਾ। ਕਿਉਂਕਿ ਇਹ ਮਾਰਕੀਟ 'ਚ ਵੈਲਿਊ ਫੇਸ ਦੀ, ਜਦੋਂ ਗੀਤਕਾਰ ਦਾ ਫੇਸ ਦੀ ਵੈਲਿਊ ਪਵੇਗੀ ਉਦੋਂ ਲੋਕਾਂ ਨੂੰ, ਕੰਪਨੀਆਂ ਨੂੰ ਸਮਝ ਆਏਗੀ। ਨੂੰ ਬੰਬੇ ਹੋ ਗਏ 11-12 ਸਾਲ ਹੋ ਗਏ। 2019 'ਚ ਇੱਕ ਹਿੰਦੀ ਗਾਣਾ ਰਿਲੀਜ਼ ਹੋਇਆ। ਉਸ ਤੋਂ ਬਾਅਦ ਜਿੱਦਾਂ ਹੀ 20 ਦੀ ਸ਼ੁਰੂਆਤ ਹੁੰਦੀ ਹੈ, ਲੋਕਡਾਊਨ 'ਚ ਸਾਰਿਆਂ ਦੇ ਕੰਮ ਬੰਦ ਹੁੰਦੇ ਨੇ, ਉੱਥੇ ਹੀ ਮੇਰੇ ਤਿੰਨ ਗਾਣੇ ਵੱਡੇ ਆ ਜਾਂਦੇ ਨੇ। ਸਪੋਰਟ ਮੈਂ ਆਪਣੇ ਦਮ ਤੇ ਆ, ਮੇਰੇ ਚਾਚਾ ਜੀ ਲਿਖਦੇ, ਗਾਮਾ ਸਿੱਧੂ, ਜਿਨ੍ਹਾਂ ਸਰਤਾਜ ਦਾ ਲਿਖਿਆ ਹੈ, ਉਮਰਾਂ ਦੇ ਸਾਥੀ ਸਾਨੂੰ ਕਹਿਣ ਵਾਲੇ ਪੁੰਨ ਖੱਟ ਲਾ ਯਾਰੀਆਂ ਲਾ ਲੈਣ ਮਿੱਤਰਾਂ। ਉਹ ਪਿੱਛੋਂ ਫੈਮਿਲੀ 'ਚ ਲਿਖਦੇ ਸੀ ਗਾਣੇ, ਪਰ ਮੈਂ ਆਪਣੇ ਸਪੋਰਟ ਤੇ ਆਪਣੇ ਆਉਂਦੇ ਗਿਆ ਕਿ ਕੱਲ ਨੂੰ ਕੋਈ ਇਹ ਨਾ ਕਹੇ ਕਿ ਚਾਚੇ ਮਾਮਿਆਂ ਦੇ ਸਿਰਾਂ ਤੇ ਨੇ। ਪਹਿਲਾਂ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਮੈਂ ਸਟੈਂਗ, ਮੈਂ ਬੰਬੇ ਸਾਂ ਯਾਰੀ ਰੋਡ ਤੇ, ਮੈਨੂੰ ਅੱਜ ਵੀ ਯਾਦ ਹੈ। ਉੱਥੇ ਡਾਊਨਲੋਡ ਗਿਆ, ਮੈਂ ਨਾਮ ਵੀ ਨਹੀਂ ਪੜਿਆ, ਸਿੱਧੂ ਅੱਗੇ ਸੀ ਸਰਨੇਮ, ਬਸ ਸਿੱਧੂ ਵੇਖ ਕੇ ਮੈਂ ਡਾਊਨਲੋਡ ਕਰ ਲਏ ਗਾਣੇ। ਤੇ ਉਸ ਟਾਈਮ ਮੈਂ ਉਹ ਬੰਦੇ ਨੂੰ ਸੁਣਿਆ ਔਰ ਅੱਜ ਤੱਕ ਸੁਣਦਾ ਆ ਰਿਹਾ। ਉਹਨਾਂ ਦੀ ਜਿਹੜੀ ਸਭ ਤੋਂ ਕਮਾਲ ਦੀ ਲਾਈਨ ਹੈ ਨਾ, ਕਹਿੰਦਾ ਕਰਦਾ ਕੋਈ ਤਰੱਕੀ ਦੇਖ ਕੇ ਮੈਥੋਂ ਸਾੜਾ ਨਹੀਂ ਹੁੰਦਾ, ਮਾਂ ਚਾਹ ਕੇ ਵੀ ਤੇਰੇ ਵਾਂਗੂ ਕਿਸੇ ਦਾ ਮਾੜਾ ਨਹੀਂ ਹੁੰਦਾ, ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਹੈ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਮੈਨੂੰ ਗੱਲ ਕਿੰਨੀ ਗਹਿਰਾਈ ਵਾਲੀ ਕਹੀ ਹੈ। ਉਹ ਬੰਦਾ ਕਹਿੰਦਾ ਹੈ ਕਿ ਮੈਂ ਸੋਚ ਵੀ ਲਵਾਂ ਨਾ ਕਿ ਜੇ ਬੰਦੇ ਦਾ ਮਾੜਾ ਹੀ ਕਰਨਾ, ਪਰ ਨਹੀਂ ਕਰ ਪਾਉਂਦਾ, ਚਾਹ ਕੇ ਵੀ ਨਹੀਂ ਮਾੜਾ ਕਰ ਸਕਦਾ। ਸਾਹ ਮੁੱਕਦੇ ਹੀ ਜਾਂਦੇ, ਹੰਝੂ ਸੁੱਕਦੇ ਹੀ ਜਾਂਦੇ, ਲੇਖ ਲੇਖਾਂ ਨਾਲ ਹੋਏ ਨੇ ਨਾਰਾਜ਼। ਇਹ ਗਾਣੇ 'ਚ ਮੇਰਾ ਪੂਰਾ ਸਟਰਗਲ ਹੈ 12 ਸਾਲ ਦਾ। ਬੰਬੇ ਕਿੱਦਾਂ ਦਿਨ ਕੱਟੇ, ਸੜਕਾਂ ਤੇ ਕਦੇ ਬਾਰਿਸ਼ ਆਉਣੀ, ਰਹਿਣ ਨੂੰ ਰੂਮ ਨਹੀਂ ਹੈ, ਕਦੇ ਖਾਣ ਨੂੰ ਪੈਸੇ ਨਹੀਂ ਹੈ। ਤੇ ਲੋਕਾਂ ਦੇ ਰੰਗ ਦੇਖਣੇ ਨਾ ਆਪਾਂ, ਜਿੰਦੇ 'ਚ ਰਿਸ਼ਤੇਦਾਰਾਂ ਦੇ ਵੀ ਵੇਖ ਲੈਂਦੇ, ਸਾਰਿਆਂ ਦੇ ਦੇਖ ਲੈਂਦੇ ਕਿ ਮਾੜੇ ਟਾਈਮ ਕਿਸੇ ਨੇ ਤੁਹਾਡੀ ਹੈਲਪ ਕੀ ਕਰਨੀ ਹੁੰਦੀ, ਉਲਟਾ ਘਰੇ ਤੁਹਾਡੇ ਫੋਨ ਕਰਕੇ ਕਹਿ ਦਿੰਦੇ ਕਿ ਆਪਣੇ ਮੁੰਡੇ ਨੂੰ ਸਮਝਾ ਲਓ, ਸਾਨੂੰ ਐ ਕਾਲ ਨਾ ਕਰੇ। ਰਹਿ ਕੇ ਮੈਂ ਸੰਗ ਵੇਖ ਲਏ, ਕਈਆਂ ਦੇ ਮੈਂ ਰੰਗ ਵੇਖ ਲਏ, ਉੱਤੋਂ ਉੱਤੋਂ ਹੀ ਨੇ ਮੇਰੇ ਬੰਦੇ ਦਿਲਾਂ ਦੇ ਮੈਂ ਨੰਗ ਵੇਖ ਲਏ।
ਸਾਡੇ ਨਾਲ ਫਿਲਮ ਦੇ ਉਹ ਅਦਾਕਾਰ ਹੈਗੇ ਨੇ ਜਿਨ੍ਹਾਂ ਨੇ ਮੂਵੀ ਦੇ ਗਾਣੇ ਲਿਖੇ ਨੇ। ਭਾਜੀ, ਕਿੱਦਾਂ ਜਿਹੜੇ ਗਾਣੇ ਹੈਗੇ ਨੇ, ਦਰਸ਼ਕ ਵੀ ਬਹੁਤ ਜਿਹੜੇ ਉਤਸ਼ਾਹ ਹੈਗਾ ਸੀ ਦੇਖ ਰਹੇ ਆ।
ਹਾਂਜੀ, ਬਹੁਤ ਹੀ ਵਧੀਆ ਲੱਗੇ ਗਾਣੇ।
ਇੱਕ ਵੱਡੇ ਵੱਡੇ ਪਰਦੇ ਤੇ ਅੱਜ ਤੁਸੀਂ ਆਪਦੇ ਆਪ ਨੂੰ ਵੀ ਦੇਖਿਆ, ਇੱਕ ਮੂਵੀ 'ਚ ਰੋਲ ਵੀ ਕੀਤਾ, ਤੇ ਉਹ ਕਿੱਦਾਂ ਮਹਿਸੂਸ ਹੋ ਰਿਹਾ ਜ਼ਿੰਦਗੀ?
ਬਹੁਤ ਹੀ ਵਧੀਆ ਹੋ ਰਿਹਾ। ਮੈਂ ਤਾਂ ਕਹਿੰਦਾ ਜਿੰਨੇ ਗੀਤਕਾਰ ਨੇ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ, ਨਹੀਂ ਤਾਂ ਗੀਤਕਾਰਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਜੇ ਪਰਦੇ ਦੇ ਪਿੱਛੇ ਰਹਿ ਜਾਂਦੇ।
ਮਤਲਬ ਗੀਤਕਾਰ ਦੀ ਜਿਹੜੀ ਕਲਮ ਹੁੰਦੀ ਹੈ ਉਹ ਫੇਸ ਸਾਹਮਣੇ ਨਹੀਂ ਆਉਂਦਾ, ਕੱਲੀ ਕਲਮ ਹੀ ਰਹਿ ਜਾਂਦੀ ਹੈ। ਪੁਰਾਣੇ ਅਸੀਂ ਗੀਤਕਾਰਾਂ ਦੀ ਗੱਲ ਕਰੀ ਤਾਂ ਵਿਚਾਰੇ ਕਦੇ ਸਾਹਮਣੇ ਨਹੀਂ ਆਏ। ਤੁਸੀਂ ਨਾਲੇ ਗੀਤ ਲਿਖਿਆ ਤੇ ਨਾਲੇ ਫਿਲਮ ਦੇ ਵਿੱਚ ਹਿੱਸਾ ਲਿਆ।
ਹਾਂਜੀ, ਮੈਂ ਤਾਂ ਇਹੀ ਕਹਿਣਾ ਕਿ ਗੀਤਕਾਰ ਨੂੰ ਅੱਗੇ ਫੇਸ ਵੈਲਿਊ ਹੋਣੀ ਚਾਹੀਦੀ, ਨਹੀਂ ਤਾਂ ਗੀਤਕਾਰ ਦੀ ਜ਼ਿੰਦਗੀ ਰੁਲ ਜਾਂਦੀ ਪਿੱਛੇ, ਪਤਾ ਹੀ ਨਹੀਂ ਚੱਲਦਾ। ਕਿਉਂਕਿ ਇਹ ਮਾਰਕੀਟ 'ਚ ਵੈਲਿਊ ਫੇਸ ਦੀ, ਜਦੋਂ ਗੀਤਕਾਰ ਦਾ ਫੇਸ ਦੀ ਵੈਲਿਊ ਪਵੇਗੀ ਉਦੋਂ ਲੋਕਾਂ ਨੂੰ, ਕੰਪਨੀਆਂ ਨੂੰ ਸਮਝ ਆਏਗੀ ਗੀਤਕਾਰ ਦੇ।
ਕਿੰਨੇ ਕਿੰਨੇ ਸਾਲਾਂ ਤੋਂ ਤੁਸੀਂ ਜਿਹੜੇ ਗਾਣੇ ਲਿਖ ਰਹੇ ਹੋ?
ਮੈਨੂੰ ਬੰਬੇ ਹੋ ਗਏ 11-12 ਸਾਲ ਹੋ ਗਏ ਗਏ।
ਤੇ ਕਿੱਥੋਂ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ?
ਮੈਂ ਸ਼ਾਹਿਦ ਮਾਲਿਆ ਦਾ ਨਾਲ ਪਹਿਲਾ ਗਾਣਾ ਕੀਤਾ ਸੀ, ਹਿੰਦੀ ਗਾਣਾ।
ਹਿੰਦੀ ਗਾਣੇ ਕੀਤੇ ਤੇ ਬ੍ਰੇਕ ਫਿਰ ਕਦੋਂ ਮਿਲੀ ਆਪਦੀ ਜ਼ਿੰਦਗੀ?
ਹਾਂਜੀ। ਫਿਰ 2019 ਚ ਇੱਕ ਹਿੰਦੀ ਗਾਣਾ ਰਿਲੀਜ਼ ਹੋਇਆ।
ਉਸ ਤੋਂ ਬਾਅਦ ਜਿੱਦਾਂ ਹੀ 20 ਦੀ ਸ਼ੁਰੂਆਤ ਹੁੰਦੀ ਹੈ, ਲੋਕਡਾਊਨ 'ਚ ਸਾਰਿਆਂ ਦੇ ਕੰਮ ਬੰਦ ਹੁੰਦੇ ਨੇ, ਉੱਥੇ ਹੀ ਮੇਰੇ ਤਿੰਨ ਗਾਣੇ ਵੱਡੇ ਆ ਜਾਂਦੇ ਨੇ। ਹਰਭਜਨ ਮਾਨ ਜੀ ਦੇ ਬੇਟੇ ਵਿਕਾਸ ਮਾਨ, ਯੂਨੀਵਰਸਲ ਤੋਂ ਜੱਟ ਦੀ ਸਟਾਰ, ਮੋਹੀ ਯੂਨੀਵਰਸਲ ਨੇ ਪ੍ਰੋਡਿਊਸ ਕੀਤਾ ਇਹ। ਤੇ ਉਸੇ ਟਾਈਮ ਇੱਕ ਆਪਣਾ ਆ ਜਾਂਦਾ ਹੈ ਨਿਕਸ ਕੁਕਰੇਜਾ ਨਾਲ ਆ ਜਾਂਦਾ ਹੈ ਪੰਜਾਬੀ ਗਾਣਾ। ਉਹਨਾਂ ਦਿਨਾਂ 'ਚ ਹੀ 20 ਦੇ ਖਤਮ ਹੁੰਦੇ ਹੁੰਦੇ 21 ਸ਼ੁਰੂਆਤ ਹੈ ਐਵੀ ਸਰਾਂ ਨਾਲ, ਇੰਨੀ ਕਿਸਮਤ, ਉਹਦੇ ਜਸਵੀਰ ਜੱਸੀ ਭਾਜੀ ਨਾਲ। ਫਿਰ ਜਿੰਮੀ ਦੀ ਫਿਲਮ ਆਈ ਸੀ ਮੈਂ ਹੋਵਾਂ ਤੂੰ ਹੋਵੇਂ, ਉਹਦੇ 'ਚ ਗਾਣਾ ਹੀ ਪਾਣੀ ਅੱਖੀਆਂ ਦਾ ਖਾਰਾ ਖਾਰਾ ਬੁੱਲੀਆਂ ਤੇ ਗਿਰਦਾ ਯਾਰ ਤੂੰ ਨਹੀਂ ਹੁੰਦਾ ਮੇਰੇ ਯਾਰ।
ਮਤਲਬ ਮਿਹਨਤ ਜਿਹੜੀ ਹੈਗੀ ਹੈ। ਤੇ ਜ਼ਿੰਦਗੀ ਦਾ ਸਫ਼ਰ ਕਿੱਥੋਂ ਸ਼ੁਰੂ ਕੀਤਾ ਸੀ? ਇੱਕ ਛੋਟੇ ਪਿੰਡ ਤੋਂ ਕੀਤਾ ਜਾਂ ਪਰਿਵਾਰਿਕ ਪਰਿਵਾਰ ਹੈਗਾ ਸੀ ਪਿੱਛੇ ਕੋਈ ਲਿਖਣ ਵਾਲਾ?
ਲਿਖਣ ਮੈਂ ਦੇਖੋ ਸਪੋਰਟ ਦੀ ਗੱਲ ਕਰੋ, ਸਪੋਰਟ ਮੈਂ ਆਪਣੇ ਦਮ ਤੇ ਆ। ਮੇਰੇ ਚਾਚਾ ਜੀ ਲਿਖਦੇ, ਗਾਮਾ ਸਿੱਧੂ, ਜਿਨ੍ਹਾਂ ਸਰਤਾਜ ਦਾ ਲਿਖਿਆ ਏ ਉਮਰਾਂ ਦੇ ਸਾਥੀ ਸਾਨੂੰ ਕਹਿਣ ਵਾਲੜੇ ਪੁੰਨ ਖੱਟ ਲਾ ਯਾਰੀਆਂ ਲਾ ਲੈਣ ਮਿੱਤਰਾਂ। ਉਹ ਪਿੱਛੋਂ ਫੈਮਿਲੀ 'ਚ ਲਿਖਦੇ ਸੀ ਗਾਣੇ, ਪਰ ਮੈਂ ਆਪਣੇ ਸਪੋਰਟ ਤੇ ਆਪਣੇ ਉਹਦੇ ਗਿਆ ਕਿ ਕੱਲ ਨੂੰ ਕੋਈ ਇਹ ਨਾ ਕਵੇ ਕਿ ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਮੈਂ ਆਪ ਬਣ ਸਿਰਾਂ ਤੇ ਨਹੀਂ ਉੱਡਿਆ ਮੈਂ।
ਚਾਚੇ ਮਾਮਿਆਂ ਤਾਇਆਂ ਦੇ, ਮਤਲਬ ਤੁਸੀਂ ਸਿੱਧੂ ਦੇ ਨਾਂ ਨੂੰ ਤੁਸੀਂ ਅੱਜ ਫਿਰ ਵੀ ਜਿਹੜਾ ਕੀਤਾ, ਕਿਉਂਕਿ ਅਗਲੇ ਨੇ ਗਾਇਆ ਸੀ ਜਿਹੜਾ ਗਾਣਾ ਅੱਜ ਦੁਨੀਆ ਦੇ ਵਿੱਚ ਹੈ।
ਹਾਂਜੀ ਹਾਂਜੀ, ਉਹਨਾਂ ਨੂੰ ਮੈਂ ਬਹੁਤ ਸੁਣਦਾ, ਮੈਂ ਉਹਨਾਂ ਨੂੰ ਪਹਿਲੇ ਦਿਨ ਤੋਂ ਲੈ ਕੇ ਸੁਣ ਰਿਹਾ ਜਿੱਦਣ ਉਹਨਾਂ ਦਾ ਪੂਰਾ ਗਾਣਾ ਐਲਬਮ ਲੀਕ ਹੋਈ ਸੀ। ਐਲਬਮ ਨਹੀਂ, ਸਿੰਗਲ ਸਿੰਗਲ ਕਰਕੇ ਗਾਣੇ। ਪਹਿਲਾਂ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਮੈਂ ਸਟੈਂਗ, ਮੈਂ ਬੰਬੇ ਸਾਂ ਯਾਰੀ ਰੋਡ ਤੇ, ਮੈਨੂੰ ਅੱਜ ਵੀ ਯਾਦ ਹੈ। ਉੱਥੇ ਡਾਊਨਲੋਡ ਗਿਆ, ਮੈਂ ਨਾਮ ਵੀ ਨਹੀਂ ਪੜਿਆ, ਸਿੱਧੂ ਅੱਗੇ ਸੀ ਸਰਨੇਮ, ਬਸ ਸਿੱਧੂ ਵੇਖ ਕੇ ਮੈਂ ਡਾਊਨਲੋਡ ਕਰ ਲਏ ਗਾਣੇ। ਤੇ ਉਸ ਟਾਈਮ ਮੈਂ ਉਹ ਬੰਦੇ ਨੂੰ ਸੁਣਿਆ ਔਰ ਅੱਜ ਤੱਕ ਸੁਣਦਾ ਆ ਰਿਹਾ। ਔਰ ਉਹ ਬੰਦੇ ਦੀ ਮੈਨੂੰ ਜੋ ਸਭ ਤੋਂ ਸਾਰੇ ਗਾਣੇ ਪਸੰਦ ਨੇ, ਪਰ ਉਹਨਾਂ ਦੀ ਜਿਹੜੀ ਸਭ ਤੋਂ ਕਮਾਲ ਦੀ ਲਾਈਨ ਹੈ ਨਾ, ਜਿਹੜੀ ਇੱਕ ਜ਼ਿੰਦਗੀ ਨਾਲ ਰਿਲੇਟ ਹੁੰਦੀ ਹੈ, ਕਹਿੰਦਾ ਕਰਦਾ ਕੋਈ ਤਰੱਕੀ ਦੇਖ ਕੇ ਮੈਥੋਂ ਸਾੜਾ ਨਹੀਂ ਹੁੰਦਾ, ਮਾਂ ਚਾਹ ਕੇ ਵੀ ਤੇਰੇ ਵਾਂਗੂ ਕਿਸੇ ਦਾ ਮਾੜਾ ਨਹੀਂ ਹੁੰਦਾ, ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਹੈ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਮੈਨੂੰ ਗੱਲ ਕਿੰਨੀ ਗਹਿਰਾਈ ਵਾਲੀ ਕਹੀ ਹੈ। ਉਹ ਬੰਦਾ ਕਹਿੰਦਾ ਹੈ ਕਿ ਮੈਂ ਸੋਚ ਵੀ ਲਵਾਂ ਨਾ ਕਿ ਜੇ ਬੰਦੇ ਦਾ ਮਾੜਾ ਹੀ ਕਰਨਾ, ਪਰ ਨਹੀਂ ਕਰ ਪਾਉਂਦਾ, ਚਾਹ ਕੇ ਵੀ ਨਹੀਂ ਮਾੜਾ ਕਰ ਸਕਦਾ।
ਇਹ ਸੱਚੇ ਜਿਹੜੇ ਸੱਚੇ ਦਿਲੋਂ ਹੁੰਦੇ ਨੇ, ਉਹ ਚਾਹ ਕੇ ਕਿਸੇ ਦਾ ਮਾੜਾ ਨਹੀਂ। ਤੁਸੀਂ ਇਹ ਗਾਣਾ ਗਾਇਆ, ਤੁਹਾਡੀ ਅੱਖਾਂ 'ਚ ਇੱਕ ਉਹ ਫੀਲ ਜ਼ਰੂਰ ਆਇਆ, ਕਿਉਂਕਿ ਇੱਕ ਆਰਟਿਸਟ ਹੁੰਦਾ ਉਹ ਜਾਣਦਾ ਹੁੰਦਾ ਲੀਕਸ ਦੇ ਪਿੱਛੇ ਕੀ ਦਰਦ ਹੁੰਦਾ ਹੈ।
ਹਾਂਜੀ, ਲਿਰਿਕਸ ਦੇ ਪਿੱਛੇ ਦੇਖੋ ਭਾਜੀ, ਹਰ ਨਾ ਇੱਕ ਇਮੋਸ਼ਨਲ ਜੁੜੇ ਹੁੰਦੇ ਲੋਕ। ਹਰ ਤੁਸੀਂ ਗੀਤਕਾਰ ਦਾ ਕੋਈ ਵੀ ਗਾਣਾ ਦੇਖ ਲਓ, ਉਹ ਗਾਣੇ 'ਚ ਨਾ ਉਹਦੀ ਇੱਕ ਜ਼ਿੰਦਗੀ ਝਲਕਦੀ ਹੈ, ਜਜ਼ਬਾਤ। ਜਿਵੇਂ ਫਿਲਮ ਦਾ ਹੀ ਗਾਣਾ ਮੇਰਾ ਲਿਖਿਆ ਹੋਇਆ, ਸਮਝ ਨਾ ਆਵੇ ਕਿੱਥੇ ਲੈ ਜਾਵੇ ਜਿੰਦੜੀ ਇਹ ਤੇਰਾ ਅੰਦਾਜ਼, ਸਾਹ ਮੁੱਕਦੇ ਹੀ ਜਾਂਦੇ, ਹੰਝੂ ਸੁੱਕਦੇ ਹੀ ਜਾਂਦੇ, ਲੇਖ ਲੇਖਾਂ ਨਾਲ ਹੋਏ ਨੇ ਨਾਰਾਜ਼। ਇਹ ਗਾਣੇ 'ਚ ਮੇਰਾ ਪੂਰਾ ਸਟਰਗਲ ਹੈ 12 ਸਾਲ ਦਾ। ਬੰਬੇ ਕਿੱਦਾਂ ਦਿਨ ਕੱਟੇ, ਸੜਕਾਂ ਤੇ ਕਦੇ ਬਾਰਿਸ਼ ਆਉਣੀ, ਰਹਿਣ ਨੂੰ ਰੂਮ ਨਹੀਂ ਹੈ, ਕਦੇ ਖਾਣ ਨੂੰ ਪੈਸੇ ਨਹੀਂ ਹੈ।
ਕਹਿੰਦੇ ਨੇ ਬੰਬੇ ਅਦਾਕਾਰ ਚਲੇ ਜਾਂਦੇ ਨੇ, ਕਹਿੰਦੇ ਨੇ ਜਾਂਦੇ ਬੜੀ ਵੱਡੀ ਗਿਣਤੀ 'ਚ, ਉਹ ਵਾਪਸ ਉਸ ਤੋਂ ਹੀ ਵੱਡੀ ਗਿਣਤੀ 'ਚ ਆਉਂਦੇ ਨੇ।
ਹਾਂ ਭਾਜੀ, ਬਹੁਤ ਲੋਕ ਜਾਂਦੇ ਨੇ। ਹੁਣ ਤੁਸੀਂ ਇੱਕ ਚੀਜ਼ ਹੈ, ਮੇਰਾ ਜਿਵੇਂ ਦੋਸਤ ਕਹਿੰਦਾ ਹੁੰਦਾ ਕਿ ਮੈਂ ਜਿਵੇਂ ਕਿਹਾ ਯਾਰ ਪਿੰਡ ਦਾ ਮਜ਼ਾ ਹੀ, ਉਹਨੇ ਮੈਨੂੰ ਇੱਕ ਬੜੀ ਕਮਾਲ ਦੀ ਗੱਲ ਕਹੀ, ਕਹਿੰਦਾ ਤਖਤ ਹਜ਼ਾਰੇ ਰਾਂਝੇ ਛੱਡਦੇ, ਹੀਰਾਂ ਥੋੜਾ ਛੱਡਦੀਆਂ ਨੇ।
ਮੈਨੇ ਰਾਂਝੇ ਹੀ ਤਖਤ ਹਜ਼ਾਰੇ ਛੱਡਦੇ ਨੇ। ਤੇ ਚੀਜ਼ਾਂ ਜ਼ਿੰਦਗੀ 'ਚ ਜਿਵੇਂ ਤੁਸੀਂ ਕੁਝ ਪਾਉਣ ਵਾਸਤੇ ਨਾ ਕੁਝ ਤਾਂ ਗਵਾਉਣਾ ਹੀ ਪੈਂਦਾ।
ਮਤਲਬ ਜ਼ਿੰਦਗੀ ਬਣਾਉਣ ਵਾਸਤੇ ਤੁਸੀਂ ਗਏ ਤੇ ਅੱਜ ਉਹ ਸਫ਼ਰ ਜਿਹੜਾ ਤੁਸੀਂ ਕਹਿੰਦੇ ਵੀ ਸੜਕਾਂ ਤੇ ਵੀ ਸੁੱਤੇ, ਅੱਜ ਲੱਗਦਾ ਹੈ ਕਿ ਹੁਣ ਆਪਦੀ ਜਿਹੜੀ ਕਲਮ ਹੈਗੀ ਹੈ ਉਸਦਾ ਅਸਰ ਲੋਕਾਂ ਦੇ ਵਿੱਚ, ਫਿਲਮਾਂ ਦੇ ਵਿੱਚ, ਗਾਣਿਆਂ 'ਚ ਦਿਖ ਰਿਹਾ ਤੇ ਮਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਨੇ, ਜਿਵੇਂ ਤੁਸੀਂ ਮਾਂ ਦਾ ਜ਼ਿਕਰ ਵੀ ਕੀਤਾ।
ਹਾਂ, ਮਾਂ ਨੂੰ ਬੜੀ ਖੁਸ਼ ਹੈ ਉਹ ਤਾਂ। ਉਹ ਤਾਂ ਹੁਣ ਪਹਿਲਾਂ ਨਾਲ ਟੈਨਸ਼ਨ ਨਹੀਂ ਤਾਂ ਟੈਨਸ਼ਨ ਬਹੁਤ ਲੈਂਦੇ ਸੀ। ਹਾਂਜੀ, ਹੁਣ ਤਾਂ ਬਹੁਤ।
ਮੁੰਡੇ ਨੂੰ ਸੈੱਟ ਵੇਖ ਕੇ ਖੁਸ਼ ਹੋਣੀ ਮਾਂ ਵੀ।
ਹਾਂ, ਹਜੇ ਤਾਂ ਹੋਰ ਸੈੱਟ ਹੋਣਾ ਹੈ, ਹਜੇ ਤਾਂ ਡਾਇਰੈਕਟਰ ਵਾਸਤੇ ਟ੍ਰੈਂਡ ਸੈੱਟ ਕਰਨਾ ਹੈ।
ਕਹਿੰਦੇ ਨੇ ਇੱਕ ਮਾਂ ਤੇ ਪਿਓ ਹੁੰਦਾ ਜਿਹੜਾ ਇਹ ਕਹਿੰਦਾ ਕਿ ਜਿਹੜਾ ਮੇਰਾ ਮੁੰਡਾ ਹੈਗਾ ਉਹ ਮੇਰੇ ਤੋਂ ਉੱਪਰ ਦਾ ਬਣ ਜੇ, ਹੋਰ ਕੋਈ ਨਹੀਂ ਕਹਿੰਦਾ ਇਹ ਸੋਚਦਾ।
ਹਾਂਜੀ, ਉਹ ਤਾਂ ਹੈਗਾ ਹੀ ਹੈ। ਜਿੱਦਾਂ ਮੈਂ ਨਾ ਇੱਕ ਲਾਈਨ ਲਿਖੀ ਸੀ, ਜਿਵੇਂ ਨਾ ਤੁਹਾਨੂੰ ਨਾ ਇੱਕ ਤਰਫਾ ਪਿਆਰ ਜ਼ਰੂਰੀ ਨਹੀਂ ਕਿ ਕੁੜੀ ਨਾਲ ਹੀ ਹੋਵੇ। ਆਪਾਂ ਜੋ ਕੰਮ ਕਰਨੇ ਨਾ, ਮੈਂ ਬੰਬੇ ਲੋਕਾਂ ਦੀ ਜ਼ਿੰਦਗੀ ਦੇਖੀ ਕਈ ਐਕਟਰਾਂ ਦੀ, ਐਕਟਰ ਬਣਨ ਗਏ ਨੇ, ਛੋਟਾ ਮੋਟਾ ਕੰਮ ਕੀਤਾ, ਕਾਮਯਾਬ ਨਹੀਂ ਹੋਏ, ਪੂਰੀ ਉਮਰ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਮਤਲਬ ਇੱਕ ਤਰਫਾ ਪਿਆਰ, ਮਤਲਬ ਉਹਨਾਂ ਨੂੰ ਆਪਣੇ ਕੰਮ ਨਾਲ ਇੱਕ ਤਰਫਾ ਪਿਆਰ ਉਦੋਂ ਤੱਕ ਰਹਿੰਦਾ ਜਦੋਂ ਤੱਕ ਉਹ ਪੂਰਾ ਨਾ ਹੋ ਜਾਏ। ਮੈਂ ਉਹ ਜ਼ਿੰਦਗੀ 'ਚ ਸਟਰਗਲ ਦੀ ਇੱਕ ਚੀਜ਼ ਲਿਖੀ, ਜੇ ਲੋਕਾਂ ਦੇ ਰੰਗ ਦੇਖਣੇ ਨਾ ਆਪਾਂ ਜ਼ਿੰਦਗੀ 'ਚ, ਰਿਸ਼ਤੇਦਾਰਾਂ ਦੇ ਵੀ ਵੇਖ ਲੈਂਦੇ, ਸਾਰਿਆਂ ਦੇ ਦੇਖ ਲੈਂਦੇ ਕਿ ਮਾੜੇ ਟਾਈਮ ਕਿਸੇ ਨੇ ਤੁਹਾਡੀ ਹੈਲਪ ਕੀ ਕਰਨੀ ਹੁੰਦੀ, ਉਲਟਾ ਘਰੇ ਤੁਹਾਡੇ ਫੋਨ ਕਰਕੇ ਕਹਿ ਦਿੰਦਾ ਕਿ ਆਪਣੇ ਮੁੰਡੇ ਨੂੰ ਸਮਝਾ ਲਓ, ਸਾਨੂੰ ਐ ਕਾਲ ਨਾ ਕਰੇ ਕਿ ਮਦਦ ਵਾਸਤੇ। ਲਿਖਿਆ ਮੈਂ ਲਿਖਿਆ ਹੈ, ਰਹਿ ਕੇ ਮੈਂ ਸੰਗ ਵੇਖ ਲਿਆ, ਕਈਆਂ ਦੇ ਮੈਂ ਰੰਗ ਵੇਖ ਲਏ, ਰਹਿ ਕੇ ਮੈਂ ਸੰਗ ਵੇਖ ਲਏ, ਕਈਆਂ ਦੇ ਮੈਂ ਰੰਗ ਵੇਖ ਲਏ, ਉੱਤੋਂ ਉੱਤੋਂ ਹੀ ਨੇ ਮੇਰੇ ਬੰਦੇ ਦਿਲਾਂ ਦੇ ਮੈਂ ਨੰਗ ਵੇਖ ਲਏ, ਚਿਹਰੇ ਦੀ ਰੌਣਕ ਸਟਰਗਲ ਖਾ ਗਿਆ, ਜਿੰਦਾ ਜਿੱਥੇ ਲੱਗਿਆ ਉਹ ਸਾਡੇ ਨਾਲ ਉੱਥੇ ਸੱਜਣਾ ਦਾਅ ਲਾ ਗਿਆ, ਬਚਦਾ ਜਾਂਦੇ ਆਪਾਂ ਵੀ ਸੱਜਣਾ, ਪਰ ਕੀ ਕਰੀਏ ਇੱਕ ਤਰਫਾ ਪਿਆਰ ਸਾਰੀ ਉਮਰ ਖਾ ਗਿਆ।
ਕਿਆ ਬਾਤ ਹੈ ਭਾਜੀ, ਕਿਆ ਬਾਤ। ਅਸੀਂ ਚਾਹਾਂਗੇ ਤੁਸੀਂ ਦਿਨ ਦੁਗਣੀ ਰਾਤ ਚੁਗਣੀ ਤੱਕ। ਮੈਨੂੰ ਇੱਕ ਇਹ ਲੱਗ ਰਿਹਾ ਜਿਵੇਂ ਤੁਸੀਂ ਬੜੇ ਦਿਲ ਦੇ ਨਾਜ਼ੁਕ ਜਿਹੇ ਬੰਦੇ ਹੈਗੇ ਹੋ, ਸ਼ਾਇਦ ਮੈਨੂੰ ਲੱਗ ਰਿਹਾ ਕਿ ਸ਼ਾਇਦ ਵੈਸੀ ਜ਼ਿੰਦਗੀ 'ਚ ਕਦੇ ਕਿਸੇ ਨੂੰ ਸੋਚਿਆ ਵੀ ਇੱਕ ਬੰਦਾ ਹੁੰਦਾ ਮੈਂ ਕਦੇ ਕੀੜੀ ਨਹੀਂ ਮਾਰੀ।
ਦੇਖੋ, ਦਿਲ ਸਾਰਿਆਂ ਦਾ ਹੀ ਨਾਜ਼ੁਕ ਹੁੰਦਾ ਹੈ। ਵਾ ਇਨਸਾਨ ਕਿੰਨਾ ਵੀ ਬੁਰਾ ਹੋਵੇ ਨਾ, ਦਿਲ ਹੁੰਦਾ ਹੀ ਨਾਜ਼ੁਕ ਹੈ। ਜਿਵੇਂ ਹੁੰਦਾ ਬੁੱਲੇ ਸ਼ਾਹ ਜੀ ਦਾ ਕਲਾਮ ਨਾ, ਅਸੀਂ ਨਾਜ਼ੁਕ ਦਿਲ ਦੇ ਲੋਕ ਹਾਂ, ਯਾਰ ਸਾਡਾ ਦਿਲ ਨਾ ਦੁਖਾਇਆ ਕਰ, ਤੈਨੂੰ ਕਿੰਨੀ ਵਾਰ ਆਖਿਆ ਸਾਨੂੰ ਵਲ ਵਲ ਨਾ ਅਜ਼ਮਾਇਆ ਕਰ, ਤੇਰੀ ਯਾਦ 'ਚ ਮੈਂ ਮਰ ਜਾਣਾ, ਮੈਨੂੰ ਇੰਨਾ ਯਾਦ ਨਾ ਆਇਆ ਕਰ।
ਬਿਲਕੁਲ। ਸੋ ਭਾਜੀ ਅਸੀਂ ਚਾਹਾਂਗੇ, ਅਕਸਰ ਗੀਤਕਾਰ, ਆਖਰੀ ਮੇਰਾ ਸਵਾਲ ਹੈ, ਅਕਸਰ ਗੀਤਕਾਰ ਕਹਿੰਦੇ ਨੇ ਹੁਣ ਮੈਂ ਹੀ ਗਾਵਾਂ, ਕਦੇ ਸੋਚਿਆ ਹੁਣ ਅੱਗੇ ਜਾ ਕੇ ਆਪ ਲਿਖਾਂਗੇ ਤੇ ਆਪ ਇੱਕ ਗਾਣਾ ਗਾਵਾਂਗੇ?
ਭਾਜੀ, ਜੇ ਮੈਂ ਗਾਇਆ ਤੁਸੀਂ ਕੰਨਾਂ ਦੇ ਪਰਦੇ ਵਾੜਨੇ, ਮੈਂ ਲਿਖਣਾ ਹੀ ਬਸ।
ਲਿਖਣਾ, ਬਿਲਕੁਲ ਸੇਵਾ ਹੀ ਕਰਨੀ ਹੈ ਮਿਊਜ਼ਿਕ ਇੰਡਸਟਰੀ ਦੀ।
ਹਾਂਜੀ, ਲਿਖਣਾ ਹੀ ਬਸ। ਰਾਈਟਰਾਂ ਨੂੰ ਵੀ ਟ੍ਰੈਂਡ ਸੈੱਟ ਕਰਨਾ ਚਾਹੀਦਾ। ਲੋਕ ਹਮੇਸ਼ਾ ਸਿੰਗਰਾਂ ਨੂੰ ਅੱਗੇ ਰੱਖਦੇ ਕਿ ਰਾਈਟਰਾਂ ਦੀ ਪਹਿਚਾਣ ਹੋਣੀ ਚਾਹੀਦੀ। ਮੇਰਾ ਤਾਂ ਮੰਨਣਾ ਇਹ ਹੈ ਕਿ ਹਰ ਹੁਣ ਜਿਵੇਂ ਸਾਡੀ ਪੰਜਾਬੀ ਇੰਡਸਟਰੀ 'ਚ ਪਹਿਲਾਂ ਜੋ ਬਾਈ ਜਿਹਨੂੰ ਲੋਕ ਸ਼ਕਲ ਤੋਂ ਜਾਣਦੇ ਨੇ, ਜਾਨੀ ਨਾਮ ਆਇਆ, ਅੱਗੇ ਨਿਕਲ ਗਏ।
ਜਿਹਨੂੰ ਹਰ ਕੋਈ ਜਾਣਦਾ। ਸ਼ੁਰੂਆਤ ਕਰਨੀ ਚਾਹੀਦੀ, ਹਰ ਰਾਈਟਰ ਨੂੰ ਕਰਨੀ ਚਾਹੀਦੀ।
ਸੋ ਭਾਜੀ, ਇਹ ਫਿਲਮ ਦੇ ਵਿੱਚ ਬਹੁਤ ਸੋਹਣੇ ਗਾਣੇ ਲਿਖੇ ਨੇ ਤੇ ਇੰਨੇ ਸੋਹਣੇ ਗਾਣੇ ਜਿਹਨਾਂ ਉਹਨਾਂ ਨੇ ਜ਼ਿਕਰ ਵੀ ਕੀਤਾ ਹੈ, ਸਿੱਧੂ ਭਾਈ ਦਾ ਜ਼ਿਕਰ ਵੀ ਕੀਤਾ ਹੈ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਗੀਤਕਾਰ ਨੂੰ ਗਾਣਿਆਂ ਜਾਂ ਫਿਲਮਾਂ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਜਿਹੜਾ ਫੇਸ ਹੁੰਦਾ ਹੈ, ਉਹ ਸਾਰੀ ਉਮਰ ਹੀ ਪਿੱਛੇ ਹੀ ਰਹਿ ਜਾਂਦੇ ਨੇ। ਸੋ Munda Rockstar ਹੈਗਾ, ਭਾਜੀ ਦੇ ਗਾਣੇ ਹੈਗੇ, ਤੇ ਅਸੀਂ ਚਾਹਾਂਗੇ ਦਰਸ਼ਕਾਂ ਨੂੰ ਕਿ ਜਿਵੇਂ ਪਿੰਡਾਂ ਦੇ ਵਿੱਚ ਟਰਾਲੀਆਂ ਭਰ ਕੇ ਪਹਿਲਾਂ ਦੇਖਦੇ ਹੁੰਦੇ ਸੀ ਮੂਵੀਆਂ, ਸਿਨੇਮਾ, ਉਸੇ ਤਰੀਕੇ ਦੇ ਨਾਲ ਪਹੁੰਚੋ, ਕਿਉਂਕਿ ਬਹੁਤ ਹੀ ਸੋਹਣੀ ਮੂਵੀ ਹੈਗੀ ਇੱਕ ਜਸਟਿਸ ਦੇ ਲਈ। ਸੋ ਜੁੜੇ ਰਹੋ daily post punjabi ਦੇ ਨਾਲ। ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।